ਹਾਂਜੀ, ਜਿੱਦਾਂ ਤੁਸੀਂ ਕਿਹਾ ਨਾ ਕਿ ਇਹ ਮਹਾਰਾਜ ਦੀ ਕਿਰਪਾ ਜੀ, ਆਪਾਂ ਕੁਦਰਤ ਨੂੰ ਆਪਾਂ ਨਹੀਂ ਸਮਝਦੇ, ਆਪਾਂ ਉਹਦੇ 'ਚ ਫੇਰ ਬਦਲ ਕਰਦੇ ਹਾਂ। ਹੁਣ ਵੇਖੋ ਕੁਦਰਤ 'ਚ ਨਰ ਨੂੰ ਪਰਮਾਤਮਾ ਨੇ ਕਿੰਨੀ ਖੂਬਸੂਰਤੀ ਦਿੱਤੀ ਆ। ਜਿੱਦਾਂ ਤੁਸੀਂ ਜੀਵ ਜੰਤੂ ਲਾ ਲਓ, ਬੱਬਰ ਸ਼ੇਰ ਆ, ਉਹਦਾ ਕਿੱਡਾ ਦਾੜਾ, ਮੋਰ ਆ, ਕਿੱਡੇ ਸੋਹਣੇ ਫਰ ਆ ਉਹਦੇ, ਉਹੋ ਹੀ ਉਹਦੇ ਖੂਬਸੂਰਤੀ ਆ। ਜੇ ਉਹਦੀਆਂ ਉਹ ਚੀਜ਼ਾਂ ਨੂੰ ਵੱਖ ਕਰ ਦਿੱਤਾ ਜਾਵੇ ਤਾਂ ਉਹ ਚੀਜ਼ ਦਾ ਉਹ ਪ੍ਰਭਾਵ ਨਹੀਂ ਰਹਿ ਜੂ। ਜੇ ਆਪਾਂ ਹੀ ਉਹ ਚੀਜ਼ ਨੂੰ ਜਦੋਂ ਆਪਾਂ ਉਹਦੇ 'ਚ ਵਿਘਨ ਪਾਉਂਦੇ ਆ ਤੇ ਖੁਦ ਉਹਦੀ ਸਗੋਂ ਆਪਾਂ ਇੱਛਾ ਦੇ ਵਿਰੁੱਧ ਹੁੰਦੇ ਆ। ਇਦਾਂ ਹੀ ਦਾੜਾ ਸਾਹਿਬ ਜੋ ਮਹਾਰਾਜ ਨੇ ਇੱਕ ਨਰ ਨੂੰ ਦਿੱਤਾ ਵਾ, ਜੋ ਪਰਮਾਤਮਾ ਨੇ, ਇਹਦਾ ਕੋਈ ਅਰਥ ਆ। ਹੁਣ ਤਾਂ ਇਹਦੇ ਕਈ ਸਾਇੰਟੀਫਿਕ ਕਾਰਨ ਵੀ ਆਂਦੇ ਕਿ ਸਕਿਨ ਕੈਂਸਰ ਤੋਂ ਬਚਾਉਂਦਾ ਚਿਹਰੇ ਨੂੰ, ਯੂਵੀ ਰੇਡੀਏਸ਼ਨ ਤੋਂ। ਇਹ ਜਿੱਥੇ ਜਿੱਥੇ ਵੀ ਵਾਲ ਮਹਾਰਾਜ ਨੇ ਰੋਮ ਦਿੱਤੇ ਨੇ, ਇਹਨਾਂ ਦਾ ਕੋਈ ਅਰਥ ਆ। ਤੇ ਇਹ ਤਾਂ ਮਹਾਰਾਜ ਕਦੇ ਖੁਸ਼ ਨਹੀਂ ਹੋ ਸਕਦੇ, ਇਸ ਕਰਕੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਪੁਰਾਣੇ ਰਿਸ਼ੀ ਮੁਨੀ ਵੀ ਤੁਸੀਂ ਦੇਖ ਲਓ, ਕਿਸੇ ਧਰਮ 'ਚ ਵੀ ਜਿੱਦਾਂ ਹੈਗੇ, ਯਿਸੂ ਮਸੀਹ ਹੋ ਗਏ ਆ, ਉਹਨਾਂ ਦੇ ਪੈਗੰਬਰ ਹੋ ਗਏ, ਮੁਸਲਮਾਨਾਂ ਦੇ ਹੋ ਗਏ, ਉਹ ਰੱਖਦੇ ਰਹੇ ਕੇਸ। ਇਹਨਾਂ ਦੀ ਮਹੱਤਤਾ ਸਾਰੇ ਧਰਮਾਂ ਦੇ ਵਿੱਚ ਹੈ। ਮੈਂ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੁਲਿਸ ਮਹਿਕਮਾ ਜਿਹੜਾ ਜੁਆਇਨ ਕੀਤਾ ਸੀ ਤੇ ਸ੍ਰੀ ਤਰਨਤਾਰਨ ਸਾਹਿਬ ਤੋਂ ਮੇਰੀ ਡਿਊਟੀ ਹੈ। ਤੇ
ਕੋਈ ਦਿੱਕਤ ਤਾਂ ਨਹੀਂ ਆਈ ਸੀ ਜਦੋਂ ਦਾੜੇ ਪ੍ਰਕਾਸ਼ ਦੇ ਨਾਲ? ਕਈ ਵਾਰ ਡਿਊਟੀ ਦੌਰਾਨ ਕੋਈ ਦਿੱਕਤ ਆਉਂਦੀ ਹੈ?
ਨਹੀਂ ਜੀ, ਕੋਈ ਅੱਜ ਤੱਕ ਦਿੱਕਤ ਮਹਾਰਾਜ ਨੇ ਆਉਣ ਨਹੀਂ ਦਿੱਤੀ ਤੇ ਨਾ ਇਦਾਂ ਕਦੇ ਮਹਿਸੂਸ ਹੋਇਆ। ਇਹਦਾ ਸਗੋਂ ਜਦੋਂ ਸਵਾਰੀ ਦਾ ਸਗੋਂ ਇੱਕ ਚਾਅ ਹੁੰਦਾ, ਸ਼ੀਸ਼ੇ ਮੂਹਰੇ ਖੜੇ ਹੋ ਕੇ ਜਦੋਂ ਵੇਖੀਦਾ ਆਪਣੇ ਆਪ ਨੂੰ, ਤੇ ਇੱਕ ਆਪਾਂ ਪੂਰੀ ਆਪਣੀ ਕੌਮ ਨੂੰ ਰੀਪ੍ਰਜੈਂਟ ਕਰਦੇ ਹਾਂ। ਆਪਾਂ ਪੰਜਾਬੀ ਆ, ਇੱਕ ਗੁਰੂ ਮਹਾਰਾਜ ਨੇ ਆਪਾਂ ਨੂੰ ਸਿੱਖ ਕੌਮ ਨੂੰ ਮਾਣ ਦਿੱਤਾ, ਇੱਕ ਪੂਰੀ ਕੌਮ ਨੂੰ ਵੀ ਰੀਪ੍ਰਜੈਂਟ ਕਰਦੇ ਹਾਂ। ਅੰਮ੍ਰਿਤ ਦੀ ਦਾਤ ਵਾਸਤੇ ਜੀ ਦੇਖੋ ਜੀ, ਮੈਂ ਅੱਗੇ ਵੀ ਕਹਿ ਚੁੱਕਾ ਇੰਟਰਵਿਊ 'ਚ, ਮੈਂ ਬੇਨਤੀ ਇਹ ਹਰ ਅਰਦਾਸ 'ਚ ਇਹੋ ਹੀ ਹੁੰਦੀ ਮੇਰੀ ਕਿ ਮਹਾਰਾਜ ਮੈਨੂੰ ਇਸ ਇਹ ਦਾਤ ਬਖਸ਼ੋ। ਬਾਕੀ ਉਹ ਵੀ ਜਿੱਦਾਂ ਦਾੜਾ ਕੇਸ ਸੀ ਉਹਨਾਂ ਦੀ ਕਿਰਪਾ ਦੇ ਨਾਲ ਰੱਖਿਆ, ਇੱਧਰ ਵੀ ਮਹਾਰਾਜ ਆਪ ਹੀ ਉਂਗਲ ਫੜ ਕੇ ਲੈ ਜਾਣਗੇ।
ਸੁਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ ਖੇਤ। ਬੜੀ ਹੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀ ਹੈ। ਇਸ ਵਾਰ ਪੁਲਿਸ ਪ੍ਰਸ਼ਾਸਨ ਨੇ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਇੱਕ ਪੁਲਿਸ ਮੁਲਾਜ਼ਮ ਨੇ ਬੜਾ ਖਿੱਚ ਦਾ ਕੇਂਦਰ ਬਣੇ ਹੋਏ ਨੇ, ਭਾਈ ਹਰਪ੍ਰੀਤ ਸਿੰਘ ਜੀ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਖਿੱਚ ਦਾ ਕੇਂਦਰ ਇਹ ਹੈ ਕਿ ਇਹਨਾਂ ਦਾ ਜਿਹੜਾ ਦਾੜਾ ਬੜਾ ਵਧੀਆ ਪ੍ਰਕਾਸ਼ ਕੀਤਾ ਹੋਇਆ। ਸੰਗਤ ਜਿਹੜੀ ਇਹ ਤਸਵੀਰਾਂ ਵੀ ਖਿਚਵਾ ਰਹੀ ਹੈ ਤੇ ਇੱਕ ਮੈਸੇਜ ਵੀ ਜਾਂਦਾ ਨਾ, ਆਪਾਂ ਜਿਹੜੀ ਦਾੜੀਆਂ ਮੇਰੇ ਵਰਗੇ ਜਿਹੜੇ ਦਾੜੀਆਂ ਮੁਨਾ ਦਿੰਦੇ ਨੇ, ਉਹਨਾਂ ਦੇ ਵੀ ਦਿਲਾਂ 'ਚ ਹੁੰਦਾ ਵੀ ਵਾਕਈ ਜਿਹੜੀ ਸਰਦਾਰ ਦਾ ਜਿਹੜਾ ਖਿੱਚ ਦਾ ਕੇਂਦਰ ਹੈ ਉਹ ਪ੍ਰਕਾਸ਼ ਜਿਹੜਾ ਦਾੜਾ ਹੈ। ਤੇ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਚਿਹਰੇ ਦਾ ਜਿਹੜਾ ਨੂਰ ਆ ਔਰ ਦਾੜੇ ਦਾ ਜਿਹੜਾ ਪ੍ਰਕਾਸ਼ ਆ, ਬੜਾ ਖਿੱਚ ਦਾ ਕੇਂਦਰ ਆ। ਇਸ ਵਾਰ ਜੋ ਵੀ ਸੰਗਤ ਆ ਰਹੀ ਹੈ, ਨੌਜਵਾਨ ਆ ਰਹੇ ਨੇ, ਮੇਰੇ ਵਰਗੇ ਆ ਰਹੇ ਨੇ, ਬੱਚੇ ਆ ਰਹੇ ਨੇ, ਤਸਵੀਰਾਂ ਖਿਚਾ ਰਹੇ ਨੇ,
ਹਾਂਜੀ, ਜਿੱਦਾਂ ਤੁਸੀਂ ਕਿਹਾ ਨਾ ਕਿ ਇਹ ਮਹਾਰਾਜ ਦੀ ਕਿਰਪਾ ਜੀ, ਆਪਾਂ ਕੁਦਰਤ ਨੂੰ ਆਪਾਂ ਨਹੀਂ ਸਮਝਦੇ, ਆਪਾਂ ਉਹਦੇ 'ਚ ਫੇਰ ਬਦਲ ਕਰਦੇ ਹਾਂ।
ਜੀ ਜੀ।
ਹੁਣ ਵੇਖੋ ਕੁਦਰਤ 'ਚ ਨਰ ਨੂੰ ਪਰਮਾਤਮਾ ਨੇ ਕਿੰਨੀ ਖੂਬਸੂਰਤੀ ਦਿੱਤੀ ਆ। ਜਿੱਦਾਂ ਤੁਸੀਂ ਜੀਵ ਜੰਤੂ ਲਾ ਲਓ, ਬੱਬਰ ਸ਼ੇਰ ਆ, ਉਹਦਾ ਕਿੱਡਾ ਦਾੜਾ ਵਾ, ਮੋਰ ਆ, ਕਿੱਡੇ ਸੋਹਣੇ ਫਰ ਆ ਉਹਦੇ, ਉਹੋ ਹੀ ਉਹਦੇ ਖੂਬਸੂਰਤੀ ਆ।
ਹਾਂ,
ਜੇ ਉਹਦੀਆਂ ਉਹ ਚੀਜ਼ਾਂ ਨੂੰ ਵੱਖ ਕਰ ਦਿੱਤਾ ਜਾਵੇ ਤਾਂ ਉਹ ਚੀਜ਼ ਦਾ ਉਹ ਪ੍ਰਭਾਵ ਨਹੀਂ ਰਹਿ ਜਾਊਗਾ। ਇਦਾਂ ਹੀ ਦਾੜਾ ਸਾਹਿਬ ਜੋ ਮਹਾਰਾਜ ਨੇ ਇੱਕ ਨਰ ਨੂੰ ਦਿੱਤਾ ਵਾ, ਜੋ ਪਰਮਾਤਮਾ ਨੇ, ਇਹਦਾ ਕੋਈ ਅਰਥ ਆ। ਹੁਣ ਤਾਂ ਇਹਦੇ ਕਈ ਸਾਇੰਟੀਫਿਕ ਕਾਰਨ ਵੀ ਆਂਦੇ ਕਿ ਸਕਿਨ ਕੈਂਸਰ ਤੋਂ ਬਚਾਉਂਦਾ ਚਿਹਰੇ ਨੂੰ, ਯੂਵੀ ਰੇਡੀਏਸ਼ਨ ਤੋਂ। ਇਹ ਜਿੱਥੇ ਜਿੱਥੇ ਵੀ ਵਾਲ ਮਹਾਰਾਜ ਨੇ ਰੋਮ ਦਿੱਤੇ ਨੇ, ਇਹਨਾਂ ਦਾ ਕੋਈ ਅਰਥ ਆ ਕਿ ਆਪਾਂ ਹੀ ਉਹ ਚੀਜ਼ ਨੂੰ ਜਦੋਂ ਆਪਾਂ ਉਹਦੇ 'ਚ ਵਿਘਨ ਪਾਉਂਦੇ ਆ ਤੇ ਖੁਦ ਉਹਦੀ ਸਗੋਂ ਆਪਾਂ ਇੱਛਾ ਦੇ ਵਿਰੁੱਧ ਹੁੰਦੇ ਆ, ਤੇ ਇਦਾਂ ਮਹਾਰਾਜ ਕਦੇ ਖੁਸ਼ ਨਹੀਂ ਹੋ ਸਕਦੇ। ਇਸ ਕਰਕੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਪੁਰਾਣੇ ਰਿਸ਼ੀ ਮੁਨੀ ਵੀ ਤੁਸੀਂ ਦੇਖ ਲਓ, ਕਿਸੇ ਧਰਮ 'ਚ ਵੀ ਜਿੱਦਾਂ ਹੈਗੇ, ਯਿਸੂ ਮਸੀਹ ਹੋ ਗਏ ਆ, ਉਹਨਾਂ ਦੇ ਪੈਗੰਬਰ ਹੋ ਗਏ, ਮੁਸਲਮਾਨਾਂ ਦੇ ਹੋ ਗਏ, ਉਹ ਰੱਖਦੇ ਰਹੇ ਕੇਸ।
ਹਾਂ।
ਇਹਨਾਂ ਦੀ ਮਹੱਤਤਾ ਸਾਰੇ ਧਰਮਾਂ ਦੇ ਵਿੱਚ ਹੈ
ਤੇ ਭਾਈ ਸਾਹਿਬ, ਤੁਹਾਡਾ ਏਰੀਆ ਕਿਹੜਾ? ਤੁਹਾਡਾ ਨਾਮ ਤਾਂ ਮੈਂ ਜ਼ਰੂਰ ਦੱਸ ਦਿੱਤਾ ਕਿ ਮੈਂ ਤੁਹਾਡੇ ਨਾਲ ਜਦੋਂ ਰਾਬਤਾ ਪਿਆ ਹਰਪ੍ਰੀਤ ਸਿੰਘ, ਕਿਉਂਕਿ ਮੈਂ ਵੀ ਟੀਵੀ ਤੇ ਹੀ ਤੁਹਾਨੂੰ ਦੇਖਿਆ ਸੀਗਾ ਔਰ ਜਦੋਂ ਮੇਰਾ ਦਿਲ ਮੇਰਾ ਜ਼ਰੂਰ ਕੀਤਾ ਤੁਹਾਡੇ ਨਾਲ ਮੈਂ ਗੱਲਬਾਤ ਕਰਾਂ।
ਜੀ।
ਆਪਣਾ ਏਰੀਆ ਜ਼ਰੂਰ ਦੱਸ ਦਿਓ ਔਰ ਕਦੋਂ ਤੋਂ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਤੁਸੀਂ ਜਦੋਂ ਜੁਆਇਨਿੰਗ ਕੀਤੀ ਸੀ, ਕਿਹੜੀ ਕਿਹੜੀ ਕੋਈ ਦਿੱਕਤ ਵਗੈਰਾ ਤਾਂ ਨਹੀਂ ਆਈ ਸੀ?
ਮੈਂ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੁਲਿਸ ਮਹਿਕਮਾ ਜਿਹੜਾ ਜੁਆਇਨ ਕੀਤਾ ਸੀ ਤੇ ਸ੍ਰੀ ਤਰਨਤਾਰਨ ਸਾਹਿਬ ਤੋਂ ਮੇਰੀ ਡਿਊਟੀ ਹੈ, ਉਹੀ ਰਿਹਾਇਸ਼ ਹੈ ਮੇਰੀ, ਉਹ ਰਿਹਾਇਸ਼ੀ ਜ਼ਿਲ੍ਹਾ ਵਾ ਤੇ ਉੱਥੇ ਹੀ ਮੈਂ ਡਿਊਟੀ ਕਰਦਾ ਜੀ।
ਜੀ ਜੀ। ਜੀ,
ਤੇ
ਕੋਈ ਦਿੱਕਤ ਤਾਂ ਨਹੀਂ ਆਈ ਸੀ ਜਦੋਂ ਦਾੜੇ ਪ੍ਰਕਾਸ਼ ਦੇ ਨਾਲ? ਕਈ ਵਾਰ ਡਿਊਟੀ ਦੌਰਾਨ ਕੋਈ ਦਿੱਕਤ ਆਉਂਦੀ ਹੈ?
ਨਹੀਂ ਜੀ, ਕੋਈ ਅੱਜ ਤੱਕ ਦਿੱਕਤ ਮਹਾਰਾਜ ਨੇ ਆਉਣ ਨਹੀਂ ਦਿੱਤੀ ਤੇ ਨਾ ਇਦਾਂ ਕਦੇ ਮਹਿਸੂਸ ਹੋਇਆ। ਇਹਦਾ ਸਗੋਂ ਜਦੋਂ ਸਵਾਰੀ ਦਾ ਸਗੋਂ ਇੱਕ ਚਾਅ ਹੁੰਦਾ, ਸ਼ੀਸ਼ੇ ਮੂਹਰੇ ਖੜੇ ਹੋ ਕੇ ਜਦੋਂ ਵੇਖੀਦਾ ਆਪਣੇ ਆਪ ਨੂੰ, ਇੱਕ ਸਗੋਂ ਇੱਕ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਜੋ ਦਾੜਾ ਆਉਂਦਾ, ਇੱਕ ਆਪਾਂ ਜ਼ਿੰਮੇਵਾਰ ਇਨਸਾਨ ਆ ਜੋ ਸਿੰਘ ਦੇ ਕਿਰਦਾਰ ਚ ਹੁੰਦੇ ਆਪਾਂ ਸਿੱਖ ਦੇ ਚ, ਤੇ ਇੱਕ ਆਪਾਂ ਪੂਰੀ ਆਪਣੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਆ। ਆਪਾਂ ਪੰਜਾਬੀ ਆ, ਇੱਕ ਗੁਰੂ ਮਹਾਰਾਜ ਨੇ ਆਪਾਂ ਨੂੰ ਸਿੱਖ ਕੌਮ ਨੂੰ ਮਾਣ ਦਿੱਤਾ, ਇੱਕ ਪੂਰੀ ਕੌਮ ਨੂੰ ਵੀ ਰਿਪਰੈਜ਼ੈਂਟ ਕਰਦੇ ਆ। ਤੇ ਇਹਨਾਂ ਦੇ ਇਕਲਾਖ ਜੋ ਇੰਨੇ ਵੱਡੇ ਆਪਣੇ ਸੂਰਬੀਰ ਯੋਧੇ ਹੋਏ ਆ, ਇਹਨਾਂ ਦੀ ਕਮਾਈ ਕਰਕੇ ਵੇਖੋ ਕਿੰਨੀ ਸੰਗਤ ਅੱਜ ਜੁੜੀ ਆ, ਇਹਨਾਂ ਦੀ ਯਾਦ 'ਚ ਜੁੜੀ ਆ।
ਜੀ।
ਤੇ ਜ਼ਾਲਮ ਜਿਹੜੇ ਜ਼ਾਲਮ ਕਰਕੇ ਉਹਨਾਂ ਨੂੰ ਕੌਣ ਚੇਤੇ ਕਰਦਾ? ਵੇਖ ਲਓ ਕਿ ਜ਼ਾਲਮ ਮਰਦਾ ਤੇ ਰਾਜ ਮੁੱਕ ਜਾਂਦਾ ਉਹਦਾ, ਤੇ ਸ਼ਹੀਦ ਮਰਦਾ ਤੇ ਉਹਦਾ ਰਾਜ ਆਰੰਭ ਹੁੰਦਾ। ਤੇ ਉਹ ਚੀਜ਼ਾਂ ਵੇਖੀਆਂ ਆਪਾਂ ਜੀ, ਤੇ ਵੇਖ ਲਓ ਕਿੱਡੇ ਸੰਗਤ ਕਿੱਡੀ ਭਾਵਨਾ ਨਾਲ ਉਹਨਾਂ ਦੇ ਸ਼ਹੀਦੀ ਸਭਾ ਤੇ ਜੁੜੀ ਆ।
ਤੇ ਭਾਈ ਸਾਹਿਬ, ਤੁਹਾਡੇ ਇੱਕ ਇਹ ਵੀ ਹੈ ਕਿ ਅੰਮ੍ਰਿਤ ਛਕਿਆ ਹੋਇਆ ਜਾਂ ਗੁਰਬਾਣੀ ਦੇ ਨਾਲ ਤੁਹਾਡਾ, ਜਿਵੇਂ ਕਿ ਪੰਜਾਂ ਬਾਣੀ ਦੀ ਬਾਣੀ ਜਾਂ ਗੁਰਬਾਣੀ ਪੜ੍ਹਦੇ ਹੋ, ਅੰਮ੍ਰਿਤ ਵੀ ਛਕਿਆ ਹੈ?
ਅੰਮ੍ਰਿਤ ਦੀ ਦਾਤ ਵਾਸਤੇ ਜੀ ਦੇਖੋ ਜੀ, ਮੈਂ ਅੱਗੇ ਵੀ ਕਹਿ ਚੁੱਕਾ ਇੰਟਰਵਿਊ 'ਚ, ਮੈਂ ਬੇਨਤੀ ਇਹ ਹਰ ਅਰਦਾਸ 'ਚ ਇਹੋ ਹੀ ਹੁੰਦੀ ਮੇਰੀ ਕਿ ਮਹਾਰਾਜ ਮੈਨੂੰ ਇਸ ਇਹ ਦਾਤ ਬਖਸ਼ੋ।
ਜੀ
ਬਾਕੀ ਉਹ ਵੀ ਜਿੱਦਾਂ ਦਾੜਾ ਕੇਸ ਸੀ ਉਹਨਾਂ ਦੀ ਕਿਰਪਾ ਦੇ ਨਾਲ ਰੱਖਿਆ, ਇੱਧਰ ਵੀ ਮਹਾਰਾਜ ਆਪ ਹੀ ਉਂਗਲੋਂ ਫੜ ਕੇ ਲੈ ਜਾਣਗੇ ਜੀ। ਅਸੀਂ ਤਾਂ ਬੇਸਬਰੀ ਨਾਲ ਉਡੀਕਦੇ ਹਾਂ ਜੀ।
ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ ਤਾਂ ਜ਼ਰੂਰ ਉਹਦੇ ਹੁਕਮ ਦੇ ਵਿੱਚ ਆ।
ਬਿਲਕੁਲ ਜੀ, ਬਿਲਕੁਲ ਉਹਦੇ ਹੁਕਮ 'ਚ ਹੀ ਆ ਜੀ।
ਭਾਈ ਸਾਹਿਬ
ਸਹਿਸ ਸਿਆਣਪਾ ਲੱਖ ਹੋਏ ਦਾ ਇੱਕ ਨਾ ਚੱਲੇ ਨਾਲ। ਜੇ ਆਪਾਂ ਕਹੀਏ ਸਿਆਣੇ ਜਾਂ ਸੂਝ ਬੂਝ ਨਾਲ ਆਪਾਂ ਉਹਨੂੰ ਪਾਲਾਂਗੇ, ਉਹ ਨਹੀਂ, ਉਹ ਉਹਦਾ ਪ੍ਰੇਮ ਹੀ ਹੁੰਦਾ ਜੀ।
ਜੀ, ਤੇ ਇੱਕ ਲਾਸਟ ਮੇਰਾ ਇਹੀ ਸਵਾਲ ਆ, ਇਹਦੀ ਜਿਹੜੀ ਦਾੜਾ ਪ੍ਰਕਾਸ਼ ਕੀਤਾ ਹੋਇਆ, ਇਹਦੀ ਸਾਂਭ ਸੰਭਾਲ ਕੀ ਵਰਤਦੇ ਹੋ? ਕਿਉਂਕਿ ਸਾਂਭ ਸੰਭਾਲ ਵੀ ਬੇਹੱਦ ਜ਼ਰੂਰੀ ਹੁੰਦੀ ਹੈ
ਬੇਸ਼ੱਕ ਜੀ, ਜੇ ਕੁਦਰਤ ਆਪਾਂ ਨੂੰ ਕੋਈ ਚੀਜ਼ ਦਿੰਦੀ, ਸਾਂਭ ਸੰਭਾਲ ਕਰਨਾ ਆਪਣਾ ਉਹਦਾ ਫਰਜ਼ ਆ ਜੀ।
ਜੀ।
ਬਾਕੀ ਜੇ ਇਹਦਾ ਜਿਹੜੀ ਚੀਜ਼ ਦਾ ਚਾਅ ਜਾਂ ਪਿਆਰ ਹੁੰਦਾ, ਬੰਦਾ ਖੁਦ ਉਹਦੀ ਸਾਂਭ ਸੰਭਾਲ ਕਰਦਾ ਵਾ। ਜੇ ਤੁਸੀਂ ਇਹ ਚੀਜ਼ ਨੂੰ ਚਾਅ ਨਾ ਰੱਖਦੇ, ਜੇ ਤੁਸੀਂ ਇਹਦਾ ਖਿਆਲ ਰੱਖੋਗੇ, ਇਹਨੂੰ ਪਿਆਰ ਕਰਦੇ, ਇਹਦਾ ਚਾਅ ਦੇ ਨਾਲ ਹੀ ਸੰਭਾਲ ਕਰੋਗੇ, ਪਾਲਦੇ ਆਪਾਂ ਬੱਚਿਆਂ ਨੂੰ ਇਹਨੂੰ। ਤੇ ਜੇ ਇਹ ਚੀਜ਼ ਦਾ ਚਾਅ ਨਹੀਂ, ਫਿਰ ਆਪਾਂ ਇਹਦਾ ਸਤਿਕਾਰ ਨਹੀਂ ਕਰਦੇ, ਤੇ ਫਿਰ ਉਹ ਵੀ ਗੱਲ ਆ ਕਿ ਉਹ ਵੀ ਫਿਰ ਨਹੀਂ ਵਾਧੀ ਫੁੱਲਦੀ, ਕਿਉਂਕਿ ਜਿਉਂਦੀ ਜਾਨ ਆ ਜੀ। ਜੇ ਜਿਹੜੀ ਚੀਜ਼ ਤੇ ਵੀ ਤੁਸੀਂ ਵਰਕ ਕਰੋ, ਉਹ ਦਿਖਦਾ ਵਾ, ਉਹ ਦੱਸਣਾ ਨਹੀਂ ਪੈਂਦਾ, ਉਹ ਤੁਹਾਨੂੰ ਚੀਜ਼ ਦਿਖ ਪ੍ਰਤੱਖ ਹੋ ਜਾਂਦੀ ਹੈ।
ਤੁਹਾਨੂੰ ਦੇਖ ਕੇ ਬਹੁਤ ਨੌਜਵਾਨਾਂ ਨੂੰ ਮੈਸੇਜ ਵੀ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦਾੜਾ ਪ੍ਰਕਾਸ਼ ਕੀਤਾ ਹੋਇਆ, ਬੜੇ ਨੌਜਵਾਨਾਂ ਨੂੰ ਮੈਸੇਜ ਜਾਊਗਾ ਤੇ ਉਹ ਕਹਿਣਗੇ ਵੀ ਨਹੀਂ, ਮੈਂ ਵੀ ਕਹਾਂ ਵੀ ਯਾਰ ਮੇਰਾ ਦਾੜਾ ਵੀ ਬਹੁਤ ਸੋਹਣਾ ਹੋਵੇ। ਬੜੀ ਵੱਡੀ ਉਦਾਹਰਨ ਦਿੱਤੀ ਹੈ ਕਿ ਸ਼ੇਰ ਦਾ ਵੀ ਦਾੜਾ ਹੁੰਦਾ ਤੇ ਉਹਦੀ ਇੱਕ ਜਿਹੜੀ ਉਹ ਸੋਭਾ ਹੁੰਦੀ ਹੈ ਜਾਂ ਉਹਨੂੰ ਪਹਿਚਾਣ ਦਿੱਤੀ ਜਾਂਦੀ ਹੈ ਜੀ।
ਬਿਲ- ਬਿਲਕੁਲ ਜੀ, ਇਹ ਪਛਾਣ ਆ ਜੀ, ਜੋ ਕੁਦਰਤ ਨੇ ਆਪਣੀ ਇੱਕ ਮੇਲ ਦੀ ਪਛਾਣ ਆ, ਉਹਦਾ ਦਾੜਾ, ਉਹਦੇ ਕੇਸ।
ਜੀ।
ਤੇ ਆਪਾਂ ਜੇ ਉਹਨੂੰ ਕੁਦਰਤ ਦੇ ਖਿਲਾਫ ਜਾ ਕੇ ਉਹਨੂੰ ਦੱਸਦੇ ਕਿ ਇਦਾਂ ਨਹੀਂ, ਐਵੇਂ ਸਹੀ ਆ, ਤੇ ਇਹ ਤਾਂ ਆਪਣੀ ਨਲਾਇਕੀ ਆ ਜੀ। ਕੁਦਰਤ ਤੋਂ ਕੌਣ ਸਿਆਣਾ ਹੋ ਸਕਦਾ ਜੀ।
ਤੇ ਨਾਲ ਦੀ ਭਾਈ ਸਾਹਿਬ ਇਹਨਾਂ ਦਾ ਵੀ ਅੰਮ੍ਰਿਤ ਪਾਨ ਕੀਤਾ ਆ ਤੇ ਦਾੜਾ ਵੀ ਪ੍ਰਕਾਸ਼ ਹੈ ਜੀ। ਆ ਡਿਊਟੀ ਤੇ ਤੁਸੀਂ ਅੰਮ੍ਰਿਤ ਪਾਨ ਕੀਤਾ, ਇਹਦੇ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਜੀ, ਬਖਸ਼ਿਸ਼ ਕੀਤੀ ਹੋਈ ਹੈ ਜੀ।
ਬਖਸ਼ਿਸ਼ ਕੀਤੀ ਹੈ ਗੁਰੂ ਸਾਹਿਬ ਨੇ।
ਤੇ ਅ, ਜਦੋਂ ਅੰਮ੍ਰਿਤ ਪਾਨ ਦੇ ਨਾਲ ਨਾਲ ਕੋਈ ਦਿੱਕਤ ਤਾਂ ਨਹੀਂ ਕੋਈ ਡਿਊਟੀ ਦੌਰਾਨ ਆਉਂਦੀ ਜੀ?
ਨਹੀਂ ਜੀ, ਕਦੇ ਇਦਾਂ ਦੀ ਮੁਸ਼ਕਲ ਆਈ ਨਹੀਂ ਜੀ।
ਨੌਜਵਾਨਾਂ ਨੂੰ ਅ, ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਸਿੱਖੀ ਦੇ ਨਾਲ ਨਹੀਂ ਜੁੜਦੇ?
ਹਾਂਜੀ, ਨੌਜਵਾਨਾਂ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਜੀ।
ਜੀ
ਦੇਖੋ ਜੀ, ਅਹ, ਆਪਣਾ ਸਾਡਾ ਮੂਲ ਆ ਜਿਹੜਾ, ਮੂਲ ਨਾਲੋਂ ਬੰਦਾ ਟੁੱਟ ਗਿਆ ਤੇ ਕੱਲੀਆਂ ਜੜ੍ਹਾਂ ਜਿੰਦਾ ਨਹੀਂ ਰਹਿ ਸਕਦੀਆਂ।
ਜੀ।
ਜੇ ਮੂਲ ਦੇ ਨਾਲ ਜੁੜੇ ਆ ਤੇ ਮੂਲ ਦੇ ਨਾਲ ਜੁੜਿਆ ਹੀ ਜਿਹੜੀਆਂ ਅੱਗੇ ਸ਼ਾਖਾਂ ਨੇ ਉਹ ਜਿੰਦਾ ਰਹਿ ਸਕਦੀਆਂ ਬਾਬਾ ਜੀ। ਦੇਖੋ, ਮੂਲ ਸਾਡਾ ਸਿਧਾਂਤ ਜਿਹੜਾ ਸਾਡਾ ਹੈ ਉਹ ਗੁਰਬਾਣੀ, ਸਾਡੀ ਗੁਰਮਤਿ, ਗੁਰਮਤਿ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਸਿੱਖੀ ਸਰੂਪ ਬਾਣੀ ਬਾਣੇ ਧਾਰਨੀ ਹੋਵੋ, ਮਰਿਆਦਾ 'ਚ ਰਹੋ, ਜਾਬਤੇ 'ਚ ਰਹੋ, ਤਾਂ ਮਾੜਿਆਂ ਅਨਸਰਾਂ ਤੋਂ, ਮਾੜਿਆਂ ਪ੍ਰਭਾਵਾਂ ਤੋਂ ਬੰਦਾ ਆਟੋਮੈਟਿਕਲੀ ਦੂਰ ਹੋ ਜਾਏਗਾ।
ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਡੀ ਜਿਹੜੀ ਉਮਰਾਂ ਨੂੰ ਵੀ ਤੇ ਤੁਹਾਡੀ ਸਿਹਤ ਨੂੰ ਵੀ ਤੰਦਰੁਸਤੀ ਬਖਸ਼ੇ। ਧੰਨਵਾਦ ਜੀ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸੋ ਤਮਾਮ ਜਿਹੜੀ ਪੁਲਿਸ ਪ੍ਰਸ਼ਾਸਨ ਆ, ਤੁਸੀਂ ਦੇਖ ਸਕਦੇ ਹੋ ਕਿ ਅ, ਇਹਨਾਂ ਦੇ ਵੱਲੋਂ ਵੱਡੇ ਵਧੀਆ ਉਪਰਾਲਾ ਕੀਤਾ ਹੋਇਆ। ਭਾਈ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਦਾੜਾ ਪ੍ਰਕਾਸ਼ ਕੀਤਾ ਹੈ, ਬੜਾ ਵੱਡਾ ਸੁਨੇਹਾ ਦਿੱਤਾ ਜਾ ਰਿਹਾ। ਨੌਜਵਾਨ ਇਹਨਾਂ ਦੇ ਦਾੜੇ ਦੇ ਪ੍ਰਕਾਸ਼ ਨੂੰ ਦੇਖ ਕੇ ਉਹਨਾਂ ਦੇ ਮਨਾਂ ਦੇ ਵਿੱਚ ਇਸ ਇੱਛਾ ਪੈਦਾ ਹੁੰਦੀ ਹੈ ਕਿ ਅਸੀਂ ਵੀ ਦਾੜਾ ਪ੍ਰਕਾਸ਼ ਕਰੀਏ। ਬਹੁਤ ਵੱਡਾ ਸੁਨੇਹਾ ਦੇ ਰਹੇ ਨੇ ਭਾਈ ਹਰਪ੍ਰੀਤ ਸਿੰਘ ਜੀ ਤੇ ਇਹਨਾਂ ਦਾ ਸਤਿਕਾਰ ਵੀ ਹਰ ਕੋਈ ਜਿਹੜਾ ਸੰਗਤ ਆਉਂਦੀ ਹੈ ਇਹਨਾਂ ਦਾ ਸਤਿਕਾਰ ਕਰਦੀ ਹੈ ਤੇ ਫੋਟੋਆਂ ਖਿਚਵਾਉਂਦੀ ਹੈ। ਬਹੁਤ ਵੱਡਾ ਸੁਨੇਹਾ ਸਾਧ ਸੰਗਤ ਨੂੰ ਭਾਈ ਹਰਪ੍ਰੀਤ ਸਿੰਘ ਜੀ ਦੇ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਤੋਂ Harf Punjab TV.